ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਧਿਆਨ ਦੇ ਨਾਲ ਸੁਣਨਾ। ਮੁੱਦਾ ਜੁੜਿਆ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ। ਜਿਸ ਦਿਨ ਤੋਂ ਭਾਈ ਅਮ੍ਰਿਤਪਾਲ ਸਿੰਘ ਆਇਆ ਪੰਜਾਬ ਦੇ ਵਿੱਚ, ਅੱਜ ਕਰੀਬ 2 ਸਾਲਾਂ ਤੋਂ ਜਿਹੜਾ ਜੇਲ੍ਹ ਦੇ ਵਿੱਚ ਸਰਕਾਰਾਂ ਵੱਲੋਂ ਬੰਦ ਕੀਤਾ ਹੋਇਆਗਾ। ਇੱਕ ਪਾਸੇ ਕਹਿੰਦੇ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਕੋਈ ਆਧਾਰ ਨਹੀਂ, ਅਮ੍ਰਿਤਪਾਲ ਸਿੰਘ ਆਮ ਬੰਦਾ ਜੀ, ਫਲਾਨਾ ਜੀ, ਧਮਕਾ ਜੀ। ਇੱਕ ਪਾਸੇ ਸਰਕਾਰਾਂ ਦੀ ਜਿਹੜੀ ਆ ਉਹ ਮੈਂ ਕਹਿ ਦੂੰਗਾ ਜੜ ਹੱਲੀ ਹੋਈ ਆ, ਤੇ ਦੂਸਰੇ ਪਾਸੇ ਤੁਹਾਨੂੰ ਮੈਂ ਗੱਲ ਵੀ ਸੁਣਾਉਂਗਾ। ਤੇ ਕਈ ਲੋਕ ਕਹਿ ਰਹੇ ਨੇ ਕਿ ਬੀਜੇਪੀ ਦਾ ਏਜੰਟ ਆ ਭਾਈ ਅਮ੍ਰਿਤਪਾਲ ਸਿੰਘ। ਇਹੀ ਲੋਕ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਾਂਗਰਸ ਦਾ ਏਜੰਟ ਦੱਸਦੇ ਹੁੰਦੇ ਸੀ, ਤੇ ਇਹੀ ਲੋਕ ਦੀਪ ਸਿੱਧੂ ਨੂੰ ਬੀਜੇਪੀ ਦਾ ਏਜੰਟ ਦੱਸਦੇ ਹੁੰਦੇ ਸੀ, ਤੇ ਮਰਵਾ ਕੇ ਸਾਹ ਲੈਂਦੇ ਨੇ ਇਹ ਲੋਕ। ਹੁਣ ਗੱਲ ਕਰਦੇ ਹਾਂ ਆਪਾਂ, ਇਹਨਾਂ ਮੁੱਦਿਆਂ ਤੇ ਵੀ ਗੱਲ ਕਰਾਂਗੇ। ਹੁਣ ਖਬਰ ਚੱਲ ਰਹੀ ਆ ਲਗਾਤਾਰ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋਵੇਗੀ ਜੀ। ਹੁਣ ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਦਾ ਏਜੰਟ ਆ ਜੀ। ਹੁਣ ਬੀਜੇਪੀ ਦੇ ਏਜੰਟ ਆ, ਤੁਸੀਂ ਇਹ ਦੱਸੋ ਕਿ ਬੀਜੇਪੀ ਦੇ ਏਜੰਟਾਂ ਉੱਤੇ ਐਨਐਸਏ ਲੱਗੂਗੀ, ਯੂਏਪੀਏ ਲੱਗੂਗਾ, ਯੁਆਪਾ ਲੱਗੂਗਾ, ਉਹਨਾਂ ਦੀ ਮੈਂਬਰਸ਼ਿਪ ਰੱਦ ਹੋਊਗੀ? ਸ਼ਰਮ ਮਾੜੀ ਮੋਟੀ ਕਰ ਲਿਆ ਕਰੋ ਲੋਕੋ ਬੋਲਣ ਲੱਗਿਆ, ਮਾੜੀ ਮੋਟੀ ਦਾ ਥੋੜ੍ਹੀ ਮੋਟੀ ਜਿਹੜੀ ਜੇਕਰ ਤੁਹਾਡੀ ਨਹੀਂ ਬਣਦੀ ਉਹ ਵੱਖਰੀ ਗੱਲ ਆ, ਪਰ ਮਾੜੀ ਮੋਟੀ ਆਪਣੇ ਅੰਦਰ ਥੋੜ੍ਹੀ ਜਿਹੀ ਝਾਤੀ ਮਾਰ ਲਿਆ ਕਰੋ। ਇੰਨੇ ਨਾ ਗਿਰਿਆ ਕਰੋ, ਇੰਨਾ ਜਿੰਨਾ ਤੁਸੀਂ ਗਿਰ ਜਾਂਦੇ ਹੋ ਨਾ, ਜਾਣੀ ਇੰਨੇ ਨਾ ਗਰਕਿਆ ਕਰੋ। ਹੁਣ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਬੜੇ ਬੜੇ ਚੈਨਲ ਚਲਾ ਰਹੇ ਨੇ ਖਬਰਾਂ ਕਿ ਭਾਈ ਅਮ੍ਰਿਤਪਾਲ ਸਿੰਘ ਨੇ 46 ਦਿਨ ਹੋ ਗਏ ਜੀ, ਉਹਨੇ ਹਾਜ਼ਰੀ ਨਹੀਂ ਲਵਾਈ ਤੇ ਉਹਦੀ ਮੈਂਬਰਸ਼ਿਪ ਰੱਦ ਹੋਊਗੀ। ਮੈਂ ਉਹਨਾਂ ਚੈਨਲ ਵਾਲਿਆਂ ਨੂੰ ਵੀ ਸਵਾਲ ਕਰ ਦਾਂਗਾ ਤੇ ਆਮ ਲੋਕਾਂ ਨੂੰ ਵੀ ਕਰ ਦਾਂਗਾ, ਤੇ ਪੁੱਛਣਾ ਹੋਵੇ ਉਹਨਾਂ ਲੋਕਾਂ ਨੂੰ ਜਾਂ ਚੈਨਲ ਵਾਲਿਆਂ ਨੂੰ, ਕਹਿੰਦੇ 46 ਦਿਨ ਹੋ ਗਏ ਜੀ, ਅਮ੍ਰਿਤਪਾਲ ਗੈਰ ਹਾਜ਼ਰ ਆ, ਉਹਨੇ ਹਾਜ਼ਰੀ ਨਹੀਂ ਲਵਾਈ। ਉਹ ਤੁਹਾਡਾ ਮੈਥੋਂ ਫਿਰ ਲਫ਼ਜ਼ ਨਿਕਲ ਜਾਂਦੇ ਆ, ਭਣੋਈਆ ਤੁਹਾਡਾ ਬੈਠਾ ਜੇਲ੍ਹ ਦੇ ਵਿੱਚ ਆ, ਹਾਜ਼ਰੀ ਉਹਨੇ ਜਾਣਬੁੱਝ ਕੇ ਨਹੀਂ ਲਵਾਈ, ਉਹ ਘਰੇ ਬੈਠਾਗਾ, ਘਰੇ ਬੈਠਾਗਾ ਭਾਈ ਅਮ੍ਰਿਤਪਾਲ ਸਿੰਘ ਵੀ ਵੋਟਾਂ ਜਿੱਤ ਕੇ ਘਰੇ ਬਹਿ ਗਿਆ ਕਿ ਭਾਈ ਉੱਥੇ ਹਾਜ਼ਰੀ ਨਹੀਂ ਲਵਾਈ। ਉਹ ਸਰਕਾਰਾਂ ਨੇ ਸੱਤ ਜਿੰਦਿਆਂ ਦੇ ਵਿੱਚ ਅੰਦਰ ਰੱਖਿਆ ਹੋਇਆ, ਹਜ਼ਾਰਾਂ ਕਿਲੋਮੀਟਰ ਦੂਰ ਸੁੱਟਿਆ ਹੋਇਆਗਾ। ਇਹ ਸਰਕਾਰ ਦਾ ਫਰਜ਼ ਬਣਦਾ ਹਾਜ਼ਰੀ ਲਵਾਉਣ ਦਾ, ਲੋਕ ਸਭਾ ਦੇ ਸਪੀਕਰ ਦਾ ਫਰਜ਼ ਬਣਦਾਗਾ ਜਾਂ ਕੋਰਟਾਂ ਦਾ ਫਰਜ਼ ਬਣਦਾਗਾ। ਹਾਈ ਕੋਰਟ ਦੇ ਵਿੱਚ ਰਿਟ ਪਾਈ ਹੋਈ ਆ। ਜੇਕਰ ਰਸ਼ੀਦ ਇੰਜੀਨੀਅਰ, ਉਹਨੂੰ ਪੈਰੋਲ ਮਿਲ ਸਕਦੀ ਆ, ਉਹ 2 ਦਿਨ ਹਾਜ਼ਰੀ ਲਵਾ ਸਕਦਾ ਸੰਸਦ ਦੇ ਵਿੱਚ, ਸੇਮ ਕੇਸ ਆ ਤੇ ਅੰਮ੍ਰਿਤਪਾਲ ਸਿੰਘ ਤੇ ਤਾਂ ਯੂਏਪੀਏ ਜਵਾਪਾ ਹੁਣ ਲੱਗਿਆ ਹੈਗਾ ਤੇ ਇੰਜੀਨੀਅਰ ਤੇ ਪਹਿਲਾਂ ਲੱਗਿਆ ਹੋਇਆ ਹੈਗਾ ਜਵਾਪਾ ਕਾਨੂੰਨ। ਉਹਨੇ ਦਿੱਲੀ ਹਾਈ ਕੋਰਟ ਨੇ ਜਿਹੜੀ ਉਹਨੂੰ ਬੇਲ ਦੇ ਦਿੱਤੀ, ਉਹ ਹਾਜ਼ਰੀ ਲਵਾਤੀ 2 ਦਿਨ ਉਹਨੇ, ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ ਲਵਾਉਣ ਦਿੰਦੇ? ਇਹ ਮੈਂ ਕਹਿੰਦਾ ਸਰਕਾਰਾਂ ਤੇ ਕੋਰਟਾਂ ਦਾ ਜਿਹੜਾ ਸਿੱਖਾਂ ਦੇ ਨਾਲ ਜਿਹੜਾ ਵਰਤਈਆ ਹੈਗਾ, ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਦਾ ਕਿ ਅੱਜ ਵੀ ਕਹਿਣਾ ਗਾ। ਇਸ ਕਰਕੇ ਭਾਈ ਬਲਵੰਤ ਸਿੰਘ ਰਾਜੋਆਣੇ ਨੇ ਕੋਈ ਅਪੀਲ ਦਲੀਲ ਨਹੀਂ ਕੀਤੀ ਸੀ, ਪਤਾ ਸੀ ਉਹਨਾਂ ਨੂੰ ਕਿ ਕੀ ਇਹਦੇ ਵਿੱਚੋਂ ਨਿਕਲਣਾ ਗਾ, ਸਿੱਖਾਂ ਦੇ ਨਾਲ ਕੀ ਹੋ ਰਿਹਾ ਗਾ। ਇਸ ਕਰਕੇ ਜਿਹੜਾ ਮੈਂ ਕਹੂੰਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੇ ਉਹ ਬਾਹਰ ਹੁੰਦਾ ਫੇਰ ਨਾ ਹਾਜ਼ਰੀ ਲਵਾਉਂਦਾ, ਜਾਂ ਉਹ ਵਿਦੇਸ਼ ਭੱਜਿਆ ਹੁੰਦਾ ਫੇਰ ਨਾ ਹਾਜ਼ਰੀ ਲਵਾਉਂਦਾ, ਫੇਰ ਤਾਂ ਤੁਸੀਂ ਕਹਿੰਦੇ ਸੋਹਣੇ ਵੀ ਲੱਗਦੇ, ਚੈਨਲ ਵਾਲੇ ਵੀ ਸੋਹਣੇ ਲੱਗਦੇ। ਉਹ ਬੈਠਾ ਜੇਲ੍ਹ ਦੇ ਵਿੱਚ ਆ, ਤੁਸੀਂ ਕਹੋ ਇਹ ਸਰਕਾਰਾਂ ਹਾਜ਼ਰੀ ਲਵਾਊ ਕਿਵੇਂ? ਕੌਣ ਲਵਾਊਗਾ ਭਾਈ? ਜ਼ਿੰਮੇਵਾਰ ਕੌਣ ਆ ਉਹਦੀ? ਸਰਕਾਰ ਜ਼ਿੰਮੇਵਾਰ ਆ, ਹਾਜ਼ਰੀ ਸਰਕਾਰ ਲਵਾਵੇ ਉਹਦੀ। ਸੱਤ ਜਿੰਦਿਆਂ ਦੇ ਵਿੱਚ ਤੁਸੀਂ ਬੰਦ ਕਰ ਛੱਡਿਆ। ਉਹ ਤਾਂ ਬਾਰ-ਬਾਰ ਚਿੱਠੀਆਂ ਲਿਖ ਰਿਹਾ ਹੈਗਾ ਲੋਕ ਸਭਾ ਦੇ ਸਪੀਕਰ ਨੂੰ ਕਿ ਭਾਈ ਮੈਨੂੰ ਮੌਕਾ ਦਿਓ ਸੈਸ਼ਨ ਦੇ ਵਿੱਚ, ਮੈਂ ਤੁਹਾਡੇ ਲੋਕਤੰਤਰ ਦੇ ਕਹਿਣ ਤੇ, ਤੁਹਾਡੇ ਸੰਵਿਧਾਨ ਦੇ ਕਹਿਣ ਤੇ ਹੁਣ ਤਾਂ ਮੈਂ ਜਿੱਤ ਗਿਆ, ਹੁਣ ਤਾਂ ਲੋਕਾਂ ਨੇ ਵੋਟਾਂ ਪਾਤੀਆਂ। ਤੁਸੀਂ ਕਹਿੰਦੇ ਪਹਿਲਾਂ ਸੰਵਿਧਾਨ ਨੂੰ ਨਹੀਂ ਮੰਨਦਾ, ਜੇ ਨਹੀਂ ਮੰਨਦਾ ਤੁਹਾਡੇ ਤਾਂ ਵੀ ਕੀੜੇ ਲੜਦੇ ਆ, ਜੇ ਮੰਨ ਲਿਆ ਤੇ ਤਾਂ ਵੀ ਤੁਹਾਡੀਆਂ ਉਹੀ ਚਾਲਾਂ ਨੇ। ਪਰ ਤੁਸੀਂ ਜਿਉਣ ਨਹੀਂ ਦੇਣਾ ਸਿੱਖਾਂ ਨੂੰ। ਇਹ ਤਾਂ ਇੱਕ ਬਹਾਨਾ, ਸੰਵਿਧਾਨ ਨੂੰ ਮੰਨੇ ਨਾ ਮੰਨੇ, ਇਹ ਤਾਂ ਤੁਸੀਂ ਟੋਹ ਕੇ ਦੇਖਦੇ ਹੋ ਕਿ ਸਿੱਖ ਕੀ ਬੋਲਦੇ ਆ, ਕੀ ਨਾ ਬੋਲਦੇ ਆ। ਇਹਦਾ ਮਸਲਾ ਹੀ ਕੋਈ ਨਹੀਂ ਇਹਦਾ ਤਾਂ। ਹੁਣ ਇਹ ਸਰਕਾਰਾਂ ਦਾ ਜਿਹੜਾ ਅੰਮ੍ਰਿਤਪਾਲ ਨੂੰ ਜਿਹੜਾ ਉੱਥੇ ਹਾਜ਼ਰੀ ਲਵਾਉਣੀ ਹੈ, ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ, ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਆ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇੱਥੇ। ਜੇ ਇਹ ਨਹੀਂ, ਮੰਨ ਲਓ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਇਹ ਕਹਿੰਦੇ ਆ ਕਿ ਉੱਥੇ ਹਾਜ਼ਰੀ ਲਵਾਵੇ, ਤਾਂ ਕੋਰਟ ਦਾ ਫੈਸਲਾ ਤਾਂ ਬਣਦਾ ਹੀ ਆ। ਪੰਜਾਬ ਹਰਿਆਣਾ ਮਾਨਯੋਗ ਅਸੀਂ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਾਉਣੇ ਆ, ਚਾਹੇ ਕੋਈ ਕੋਰਟ ਮਰਜ਼ੀ ਹੋਵੇ, ਉਹ ਤੇ ਬੰਦਾ ਦਲੀਲ ਅਪੀਲ ਲੈ ਕੇ ਇਹੀ ਜਾਂਦਾ ਕਿ ਸਾਨੂੰ ਇਨਸਾਫ ਮਿਲੂ। ਜੇ ਸਾਨੂੰ ਉੱਥੇ ਕੋਰਟਾਂ ਦੇ ਵਿੱਚੋਂ ਇਨਸਾਫ ਨਹੀਂ ਮਿਲਦਾ ਤੇ ਫਿਰ ਅਸੀਂ ਲੈਣਾ ਕੀ ਹੈ ਇੱਥੋਂ, ਇਸ ਦੇਸ਼ ਤੋਂ? ਫਿਰ ਸਾਡਾ ਹੈ ਕੀ ਹੈ, ਇਹ ਦੱਸੋ। ਬਾਹਰਲੇ ਦੇਸ਼ ਜਾਂਦੇ ਆ ਤਾਂ ਡਿਪੋਰਟ ਕਰਕੇ ਪੰਜਾਬੀਆਂ ਨੂੰ ਜਿਹੜਾ ਕਿ ਫਿਰ ਇੱਥੇ ਸਿੱਟਿਆ ਜਾਂਦਾ ਹੈਗਾ। ਜੇ ਇੱਥੇ ਪੰਜਾਬ ਦੇ ਵਿੱਚ ਰਹਿੰਦੇ ਆ ਤਾਂ ਸਿੱਖਾਂ ਨੂੰ ਮਾਰਿਆ ਜਾਂਦਾ ਹੈਗਾ, ਤਾਂ ਸਿੱਖਾਂ ਨੂੰ ਜਲੀਲ ਕੀਤਾ ਜਾਂਦਾ ਹੈਗਾ।
ਇਹ ਦੋਹਰਾ ਕਾਨੂੰਨ ਕਿਉਂ ਆ ਸਿੱਖਾਂ ਦੇ ਲਈ? ਫਿਰ ਸਿੱਖਾਂ 'ਚ ਪਿੱਟਦੇ ਆ ਜੀ, ਅਸੀਂ ਕੁਰਬਾਨੀਆਂ ਦਿੱਤੀਆਂ। ਦੇਈ ਰੱਖੋ, ਹੋਰ ਦੇ ਲਓ ਕੁਰਬਾਨੀਆਂ। ਤੁਹਾਨੂੰ ਅਗਲਾ ਬਿਨਾਂ ਪਿੱਛੇ ਨਹੀਂ ਪੁੱਛਦਾ। ਤੁਸੀਂ ਅੱਜ ਉਹਨਾਂ ਦੀ ਚਮਚਾਗਿਰੀ ਕਰਨ ਤੇ ਰੁੱਝੇ ਹੋਏ ਹੋ। ਮੈਂਬਰਸ਼ਿਪ ਰੱਦ ਹੋਵੇ ਨਾ ਹੋਵੇ, ਇੱਕ ਵੱਖਰਾ ਵਿਸ਼ਾ ਹੈਗਾ। ਪਹਿਲੀ ਗੱਲ ਤਾਂ ਮੈਂਬਰਸ਼ਿਪ ਰੱਦ ਨਹੀਂ ਹੁੰਦੀ। ਜੇ ਅਗਲੇ ਨੇ ਕਰਨੀ ਆ ਤੇ ਉਹ ਕਰ ਹੀ ਦੇਣੀ ਆ। ਦੂਜਾ ਨੰਬਰ ਇਹ ਵੀ ਆ, ਰੱਦ ਕਿਉਂ ਨਹੀਂ ਹੁੰਦੀ? ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈਗਾ ਕਿ ਉਹ ਜੇਲ੍ਹ ਦੇ ਵਿੱਚ ਬੰਦ ਆ। ਜੇ ਉਹ ਨਾ ਜਾਣ ਬੁੱਝ ਕੇ ਨਾ ਆਉਂਦਾ ਹੋਵੇ, ਫੇਰ ਤਾਂ ਮੈਂਬਰਸ਼ਿਪ ਰੱਦ ਹੋਣ ਦਾ ਬਣਦਾ ਹੈਗਾ। ਚੱਲ ਰੱਦ ਕਰ ਲਓ, ਜਿਤਾ ਲਓ, ਪਤਾ ਲੱਗ ਜੂਗਾ ਕਿ ਹੁਣ ਦੁਬਾਰੇ ਕੌਣ ਸਿੱਖ ਕੌਮ ਜੇ ਜਿਉਂਦੀ ਹੋਈ ਤਾਂ 4 ਲੱਖ ਨੇ ਜਿਤਾਇਆ ਤੇ 8 ਤੇ 10 ਲੱਖ ਜਿਤਾਉਣਗੇ। ਜੇ ਲੋਕਾਂ ਦੀ ਜ਼ਮੀਰ ਦੁਬਾਰੇ ਉਹਨਾਂ ਦੀ ਤਾਂ ਜਾਗੂਗੀ, ਉਹ ਤਾਂ ਪਾਉਣਗੇ ਹੀ ਪਾਉਣਗੇ ਵੋਟ। ਹਰ ਇੱਕ ਜਿਹੜਾ ਵੀ ਸਿੱਖ ਉੱਠਦਾ ਗਾ, ਜਿਹੜਾ ਸਿੱਖ ਸਿੱਖਾਂ ਦੀ ਆਵਾਜ਼ ਬਣਦਾ, ਸਿੱਖਾਂ ਦੇ ਮਸਲੇ ਉਠਾਉਣ ਦੀ ਗੱਲ ਕਰਦਾ, ਸਿੱਖਾਂ ਨੂੰ ਵੱਧ ਅਧਿਕਾਰ ਆ ਤੇ ਸਿੱਖਾਂ ਦੀ ਗੱਲ ਕਰਦਾ, ਦੀਪ ਸਿੱਧੂ ਨੇ ਗੱਲ ਕੀਤੀ ਤਾਂ ਉਹਨੂੰ ਮਾਰ ਦਿੱਤਾ। ਜੇ ਸਿੱਧੂ ਮੂਸੇਵਾਲੇ ਨੇ SYL ਗਾਣੇ ਦੀ ਗੱਲ ਕਰ ਦਿੱਤੀ, ਬਲਵਿੰਦਰ ਸਿੰਘ ਜਟਾਣੇ ਦੀ ਗੱਲ ਕਰ ਦਿੱਤੀ, ਉਹ ਲੀਕ ਕਰ ਦਿੱਤਾ ਤਾਂ ਉਹਨੂੰ ਮਰਵਾ ਦਿੱਤਾ। ਸੰਤ ਭਿੰਡਰਾਂ ਵਾਲਿਆਂ ਨੂੰ, ਉਹਨੂੰ ਸ਼ਹੀਦ ਕਰਵਾ ਦਿੱਤਾ। ਜਿਹੜਾ ਪੰਜਾਬ ਦੇ ਲਈ, ਸਿੱਖਾਂ ਦੇ ਲਈ ਗੱਲ ਕਰਨ ਲਈ ਉੱਠਦਾ ਤੇ ਉਹਨੂੰ ਜਾਂ ਤਾਂ ਜੇਲ੍ਹਾਂ ਨੇ। ਹੁਣ ਭਾਈ ਜਗਤਾਰ ਸਿੰਘ ਹਵਾਰਾ, ਤਾਰਾ ਭਿਉਰਾ ਸਤਿਕਾਰਯੋਗ ਨੇ ਕਿ ਨਾਂ ਸ਼ਾਰਟਕਟ ਦੇ ਵਿੱਚ ਮੈਂ ਲੈ ਤੇ ਇਸ ਕਰਕੇ ਕਹਿਣਾ ਕਿ ਸਤਿਕਾਰਯੋਗ ਨੇ ਸਾਰੇ ਬੰਦੀ ਸਿੰਘ। ਹੁਣ ਤੁਸੀਂ ਇਹ ਦੱਸੋ ਕਿ ਆਪਣੀ ਦੁੱਗਣੀਆਂ ਜਿਹੜੀਆਂ ਜੇਲ੍ਹਾਂ ਨੇ, ਸਜ਼ਾਵਾਂ ਨੇ ਜਿਹੜੀਆਂ, ਉਹ ਦੁੱਗਣੀਆਂ ਕੱਟ ਲਈ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਬੈਠੇ ਆ ਤੇ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਅੱਜ ਇਹ ਸਿੱਖ ਕਹਿੰਦੇ ਅਸੀਂ ਆਜ਼ਾਦ ਆ, ਅਸੀਂ ਫਲਾਨਾ ਜੀ, ਅਸੀਂ ਧਮਕਾ ਜੀ। ਉਸ ਦਿਨ ਮੈਂ ਆਜ਼ਾਦ ਮੰਨੂਗਾ ਸਿੱਖਾਂ ਨੂੰ ਇਸ ਮੁਲਕ ਦੇ ਵਿੱਚ, ਜਿਸ ਦਿਨ ਜਿੰਨੀ ਕੋਰਟ ਵੱਲੋਂ ਸਜ਼ਾ ਕੀਤੀ ਗਈ, ਓਨੀ ਭੁਗਤ ਲਈ। ਜਿੱਦੇ ਸਿੱਖ ਬਾਹਰ ਆਉਣ ਲੱਗ ਗਏ, ਜਿੱਦੇ ਸਿੱਖਾਂ ਦੀ ਅਪੀਲਾਂ ਦਲੀਲਾਂ ਕੋਰਟ ਸੁਣਨ ਲੱਗ ਪਈ, ਉਹਦੇ ਆਜ਼ਾਦੀ ਮੰਨਾਂਗੇ। ਜਿੱਦੇ ਸਾਨੂੰ ਮੌਕਾ ਮਿਲ ਗਿਆ ਕਿ ਭਾਈ ਅਸੀਂ ਬਰਾਬਰ ਦੇ ਸ਼ਹਿਰੀ ਆ, ਅਸੀਂ ਬੋਲ ਸਕਦੇ ਆ। ਜੇ ਫਲਾਨਾ ਬੋਲ ਸਕਦਾ, ਉਹ ਕਹਿ ਸਕਦਾ ਕਿ ਹਿੰਦੁਸਤਾਨ ਆ, ਹਿੰਦੁਸਤਾਨ ਲਿਖਿਆ ਕਿੱਥੇ ਆ? ਫਿਰ ਖਾਲਿਸਤਾਨ ਦੇ ਕਹਿਣ ਤੇ ਕਿਉਂ ਵਿਵਾਦ ਹੁੰਦਾ ਹੈਗਾ? ਇਹਦਾ ਇੱਕ ਅੱਖਰਾਂ ਦਾ ਮੇਲ ਆ। ਤਾਂ ਮੈਂ ਤੁਹਾਨੂੰ ਕਿਹਾ ਕਿ ਇੰਡੀਆ ਕਹਿ ਲਓ, ਭਾਰਤ ਕਹਿ ਲਓ, ਹਿੰਦੁਸਤਾਨ ਕਹਿ ਲਓ, ਸਾਨੂੰ ਕੋਈ ਇਹਦੇ ਨਾਲ ਮਤਲਬ ਨਹੀਂ। ਜੇ ਅਗਲਾ ਕਹਿੰਦਾ ਖਾਲਸਾ ਰਾਜ ਆ, ਤੇ ਜੇ ਖਾਲਿਸਤਾਨ ਕਹਿ ਦਿੱਤਾ ਤੇ ਉਹਨੇ ਖਾਲਿਸਤਾਨ ਕਿਉਂ ਕਹਿ ਦਿੱਤਾ? ਲੈ ਦੱਸੋ, ਇੱਕ ਸ਼ਬਦ ਤੋਂ ਡਰੀ ਜਾਂਦੇ ਆ।
ਬੇਤੁਕੀਆਂ ਗੱਲਾਂ, ਬਿਨ ਬੁਨਿਆਦ, ਸਿੱਖਾਂ ਦੇ ਵਿੱਚ ਇੱਕ ਡਰ ਪੈਦਾ ਕਰਨ ਦੇ ਲਈ, ਸਿੱਖਾਂ ਤੇ ਹਿੰਦੂਆਂ ਨੂੰ ਲੜਾਉਣ ਦੀ ਖਾਤਰ ਸਾਰਾ ਪ੍ਰੋਪਗੈਂਡਾ ਜਿਹੜਾ ਇਹ ਏਜੰਸੀਆਂ ਵੱਲੋਂ ਤਿਆਰ ਕੀਤਾ ਜਾਂਦਾ ਗਾ। ਇੱਕ ਡੀਪ ਸਟੇਟ ਆ ਜਿਹੜੀ ਕਿ ਉਹ ਲੜਾ ਰਹੀ ਆ। ਹਿੰਦੂ ਨਾ ਅੱਜ ਲੜਦਾ ਸੀ, ਨਾ ਕੱਲ੍ਹ ਲੜਦਾ ਸੀ, ਨਾ ਹੀ ਕਦੇ ਲੜੇ ਹਿੰਦੂ ਤੇ ਸਿੱਖ, ਨਾ ਕਦੇ 84 ਵੇਲੇ ਲੜਿਆ। ਸਾਰਾ ਏਜੰਸੀਆਂ ਨੇ, ਜਿੰਨੇ ਤੁਸੀਂ ਕਹਿੰਦੇ ਹੋ ਕਿ ਹਿੰਦੂਆਂ ਦਾ ਕਤਲ ਕੀਤਾ, ਏਜੰਸੀਆਂ ਨੇ ਕਰਵਾਇਆ ਖੁਦ ਆਪਣੇ ਭਾੜੇ ਦੇ ਗੁੰਡਿਆਂ ਤੋਂ। ਸਿੱਖਾਂ ਦਾ ਕਤਲ ਕਰਵਾਇਆ ਏਜੰਸੀਆਂ ਨੇ, ਨਾਮ ਹਿੰਦੂ ਤੇ ਸਿੱਖ ਨੂੰ ਪਾੜਾ ਪਾਉਣ ਦੇ ਪਿੱਛੇ, ਜਾਂ ਮੁਸਲਮਾਨ ਤੇ ਸਿੱਖ ਦਾ, ਜਾਂ ਮੁਸਲਮਾਨ ਤੇ ਹਿੰਦੂਆਂ ਦਾ। ਇੱਕਾ ਦੁੱਕਾ ਘਟਨਾਵਾਂ ਹੋ ਸਕਦੀ ਆ, ਕੋਈ ਇੱਕਾ ਦੁੱਕਾ 100 ਦੇ ਵਿੱਚੋਂ 1% ਘਟਨਾਵਾਂ ਹੋ ਸਕਦੀ ਆ, ਪਰ ਕਦੇ ਵੀ ਸਿੱਖ ਤੇ ਹਿੰਦੂ ਆਪਦੇ ਵਿੱਚ ਨਹੀਂ ਲੜਦੇ। ਜਿਹੜੇ ਹੁਣ ਕੋਈ ਪਾਲੇ ਹੋਏ ਨੇ, ਕੋਈ ਲੁਧਿਆਣੇ 'ਚ ਬੈਠਾ ਜਾਂ ਕਿਤੇ ਹੋਰ ਬੈਠੇ ਨੇ, ਇਹ ਹਿੰਦੂ ਥੋੜ੍ਹੀ ਨੇ। ਇਹਦੇ ਇੱਕ ਸ਼ਿਵ ਸੈਨਾ ਦਾ ਨਾਂ ਵਰਤ ਕੇ ਇਹਦਾ ਇੱਕ ਟੂਲ ਬਣੇ ਹੋਏ ਨੇ ਏਜੰਸੀਆਂ ਦਾ। ਇਹਦੇ ਸਿੱਖਾਂ ਦੇ ਖਿਲਾਫ ਜਿਹੜੇ ਇਹ ਰੱਖੇ ਹੋਏ ਨੇ ਜਿਹੜੇ ਸਾਰੇ ਡੱਬੂ, ਇਹ ਏਜੰਸੀਆਂ ਦਾ ਟੂਲ ਨੇ। ਜਿਵੇਂ ਉਹ ਕਹਿੰਦੀਆਂ ਨੇ ਉਵੇਂ ਉਹ ਬੋਲਦੇ ਨੇ। ਤੇ ਸਿੱਖਾਂ ਤੇ ਹਿੰਦੂਆਂ ਨੂੰ ਪਤਾ ਨਹੀਂ ਇਹਨਾਂ ਨੇ ਇੱਕ ਬਣਾਇਆ ਹੋਇਆ ਕਿ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੀ ਨਾ ਹੋ ਗਿਆ। ਸਿਰਫ ਇੱਕ ਪੰਜਾਬ ਨੂੰ, ਪੰਜਾਬ ਦੇ ਸਿੱਖਾਂ ਨੂੰ, ਪੰਜਾਬ ਦੇ ਹਿੰਦੂ ਨੂੰ ਬਦਨਾਮ ਕਰਨ ਦੇ ਲਈ ਸਾਰੀਆਂ ਚਾਲਾਂ ਇਹ ਚੱਲੀਆਂ ਜਾ ਰਹੀਆਂ ਨੇ। ਤੇ ਭਾਈ ਅਮ੍ਰਿਤਪਾਲ ਸਿੰਘ ਨੇ ਦੱਸੋ ਕਿਹੜਾ ਬੰਬ ਚਲਾਤਾ? ਮੈਂ ਪਹਿਲਾਂ ਵੀ ਤੁਹਾਨੂੰ ਬੜੇ ਬੜੀ ਵਾਰੀ ਕਿਹਾ ਹੈਗਾ, ਇੱਕ ਨਾਰਮਲ ਸੀ ਘਟਨਾ ਬਣਾਤੀ ਅਜਨਾਲਾ ਕਾਂਡ, ਕਾਂਡ ਹੀ ਬਣਾਤਾ ਉੱਥੇ। ਉਹ ਬੰਦਾ ਮਰਿਆ ਨਹੀਂ, ਕੋਈ ਹੋਰ ਨਹੀਂ ਹੋਇਆ, ਕਾਂਡ ਕਾਹਦਾ ਹੋ ਗਿਆ? ਕੀ ਕਾਂਡ ਹੋ ਗਿਆ? ਜੇ ਉੱਥੇ ਬੰਦਾ ਛੁਡਾਉਣ ਵਗ ਗਿਆ ਕੋਈ, ਉਹ ਕਾਂਡ ਹੋ ਗਿਆ। ਇੱਥੇ ਤਾਂ ਨਿੱਕੀ, ਮੈਂ ਤੈਨੂੰ ਪਹਿਲਾਂ ਵੀ ਉਦਾਹਰਨ ਦਿੱਤੀ ਆ ਕਿਸਾਨਾਂ ਦੀਆਂ, ਹਜ਼ਾਰਾਂ ਕਿਸਾਨ ਰੋਜ਼ ਜੇਲ੍ਹਾਂ ਵੀ ਘੇਰ ਲੈਂਦੇ ਆ, ਥਾਣੇ ਰੋਜ਼ ਨਿੱਤ ਘੇਰਦੇ ਆ, ਲੜਾਈਆਂ ਵੀ ਹੁੰਦੀਆਂ ਨੇ, ਗੋਲੀਆਂ ਵੀ ਚੱਲ ਜਾਂਦੀਆਂ ਨੇ, ਉਹਦਾ ਕਦੇ ਕਦੇ ਕਾਂਡ ਵਾਪਰਿਆ ਨਹੀਂ, ਉਹਨਾਂ ਤੋਂ ਤੁਸੀਂ ਕਾਂਡ ਕਿਹਾ ਨਹੀਂ। ਜੇ ਸਿੱਖ ਕੋਈ ਆਪਣਾ ਸਾਥੀ ਛੁਡਾਉਣ ਵਗ ਜੇ, ਉਹ ਕਾਂਡ ਹੋ ਗਿਆ ਜੀ, ਅਜਨਾਲਾ ਕਾਂਡ ਹੋ ਗਿਆ, ਫਲਾਨਾ ਕਾਂਡ ਹੋ ਗਿਆ, ਧਮਕਾ ਕਾਂਡ ਹੋ ਗਿਆ। ਇਹ ਬੇਬੁਨਿਆਦ ਗੱਲਾਂ ਨੇ, ਸਰਕਾਰ ਦੀਆਂ ਏਜੰਸੀਆਂ ਵੱਲੋਂ ਫੈਲਾਈਆਂ ਹੋਈਆਂ ਗੱਲਾਂ ਨੇ, ਸਰਕਾਰ ਵੱਲੋਂ ਫੈਲਾਈਆਂ ਹੋਈਆਂ ਗੱਲਾਂ ਨੇ। ਇਹ ਤੁਹਾਨੂੰ ਵੰਡਣਾ ਚਾਹੁੰਦੀਆਂ ਨੇ, ਤੁਹਾਨੂੰ ਇਹ ਪਾੜ ਕੇ ਜਿਹੜੀਆਂ ਕਿ ਰਾਜਨੀਤੀ ਇਹ ਕਰਨਾ ਚਾਹੁੰਦੀਆਂ ਨੇ, ਕਿਤੇ ਕਰ ਰਹੀਆਂ ਨੇ। ਇਹਨਾਂ ਗੱਲਾਂ ਤੇ ਇਹ ਸਫਲ ਨੇ, ਪਰ ਸਾਡੇ ਲੋਕਾਂ ਨੂੰ ਅਜੇ ਤੱਕ ਪਤਾ ਨਹੀਂ ਕਦੋਂ ਸਮਝ ਆਊਗੀ। ਮੈਨੂੰ ਤਾਂ ਲੱਗਦਾ ਕਿ 70, 78 ਸਾਲ ਹੋ ਗਏ ਛਿੱਤਰ ਖਾਂਦਿਆਂ ਨੂੰ, 78 ਸਾਲ ਹੋ ਗਏ ਆਹੀ ਗੱਲਾਂ ਸੁਣਦਿਆਂ ਨੂੰ। ਹਾਲੇ ਤੱਕ ਸਾਡੇ ਲੋਕਾਂ ਨੂੰ ਇਹ ਨਹੀਂ ਪਤਾ ਜੀ ਅਮ੍ਰਿਤਪਾਲ ਏਜੰਸੀ ਨੇ ਭੇਜ ਦਿੱਤਾ ਜੀ, ਅਮ੍ਰਿਤਪਾਲ ਫਲਾਨੇ ਦਾ ਬੰਦਾ ਜੀ, ਧਮਕਾ ਫਲਾਨੇ ਦਾ ਬੰਦਾ। ਇਹਨਾਂ ਲੋਕਾਂ ਨੂੰ ਘਰੇ ਬੈਠੇ ਬਸ ਅੰਦਾਜ਼ੇ ਤੋਂ ਤੀਰ ਤੁੱਕੇ ਲਾਈ ਜਾਂਦੇ ਆ।
ਨਾ ਕਿਤੇ ਕਿਸੇ ਦੇ ਸਮਝਣ ਦੀ ਕੋਸ਼ਿਸ਼ ਕੀਤੀ ਆ, ਨਾ ਹੀ ਸਮਝਣਾ। ਅਸੀਂ ਕੀ ਕਰਦੇ ਆ, ਜਿਹੜਾ ਸਿੱਖਾਂ ਦਾ ਵਿਰੋਧੀ ਆ, ਅਸੀਂ ਉਹਦੀਆਂ ਗੱਲਾਂ ਸੁਣ ਲੈਂਦੇ ਆ, ਉਹ ਬੜੀਆਂ ਜੀ ਵਧੀਆ ਵਧੀਆ ਗੱਲਾਂ ਕਰਦਾ ਗਾ। ਜੇ ਅੰਮ੍ਰਿਤਪਾਲ ਦੇ ਕੋਈ ਦੂਜੇ ਵਿਰੋਧੀ ਨੇ, ਅਸੀਂ ਉਹਨਾਂ ਦੀ ਗੱਲਾਂ ਵਿੱਚ ਆ ਜਾਂਦੇ ਆ। ਕਦੇ ਅਸੀਂ ਆਪਣਾ ਦਿਮਾਗ ਨਹੀਂ ਵਰਤਦੇ ਕਿ ਸਾਡਾ ਦਿਮਾਗ ਕੀ ਕਹਿੰਦਾ, ਅਸੀਂ ਕੀ ਸੋਚਦੇ ਆ। ਇਹ ਨਾਲੇ ਅੱਜ ਦੀ ਉਦਾਹਰਨ ਨਹੀਂ ਕੋਈ ਕਿ ਕੋਈ ਨਵੀਂ ਉਦਾਹਰਨ ਚੱਲੀ ਹੈ। ਇਹ ਪਤਾ ਹੈਗਾ ਕਿ 78 ਸਾਲਾਂ ਤੋਂ ਜਦੋਂ ਦਾ ਇਹਨੂੰ ਦੇਸ਼ ਨੂੰ ਆਜ਼ਾਦ ਕਹਿੰਦੇ ਆ ਇਹ ਕਿ ਹੋਇਆਗਾ ਉਸ ਟਾਈਮ ਤੋਂ ਹੋ ਰਿਹਾ। ਸਿੱਖਾਂ ਨੂੰ ਪਹਿਲਾ ਤੋਹਫਾ ਮਿਲਿਆ ਸੀ ਉਸ ਟਾਈਮ ਤੇ, ਜਦੋਂ ਕਹਿੰਦੇ ਸੀ ਕਿ ਸਿੱਖਾਂ ਨੂੰ ਤੁਸੀਂ ਆਪਣਾ ਦੇਸ਼ ਲੈ ਲਓ। ਸਿੱਖਾਂ ਨੇ ਉਦੋਂ ਨਹੀਂ ਲਿੱਤਾ ਤੇ ਇਸ ਕਰਕੇ ਜਿਹੜਾ ਅੱਜ ਕੰਡੇ ਬੀਜੇ ਹੋਏ ਨੇ ਮਾਸਟਰ ਤਾਰਾ ਸਿੰਘ ਵਰਗਿਆਂ ਨੇ, ਬਲਦੇਵ ਮਾਨ ਵਰਗਿਆਂ ਨੇ, ਤਾਂ ਚੁਗਣੇ ਅੱਜ ਸਾਰੀ ਸਿੱਖ ਕੌਮ ਨੂੰ ਪੈ ਰਹੇ ਨੇ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਕਰੋ। ਭਾਈ ਅੰਮ੍ਰਿਤਪਾਲ ਸਿੰਘ ਦੀ ਜੇਕਰ ਮੈਂਬਰਸ਼ਿਪ ਰੱਦ ਹੁੰਦੀ ਆ ਤਾਂ ਸਰਕਾਰ ਆਪਣੇ ਪੈਰਾਂ ਉੱਤੇ ਹੋਰ ਵੀ ਕੁਹਾੜੇ ਮਾਰੂਗੀ। ਸਰਕਾਰ ਦੀ ਜਿਹੜੀ ਗੀ ਸੈਂਟਰ ਤੇ ਪੰਜਾਬ ਸਰਕਾਰ ਦੀ ਜਿਹੜੀ ਉਹ ਹਾਲਤ ਹੋਣੀ ਆ ਜਿਹੜੀ ਤੁਸੀਂ ਅਕਾਲੀ ਦਲ ਦੀ ਹਾਲਤ ਦੇਖੀ ਆ, ਜੇ ਮੈਂਬਰਸ਼ਿਪ ਰੱਦ ਹੁੰਦੀ ਆ। ਜੇ ਤਾਂ ਇਹ ਹਾਜ਼ਰੀ ਨਹੀਂ ਲਵਾਉਣ ਦਿੰਦੇ, ਫਿਰ ਵੀ ਇੱਕ ਜਿੱਤਿਆ ਹੋਇਆ ਬੰਦਾ ਗਾ, ਧੱਕੇ ਨਾਲ ਨਹੀਂ ਜਿੱਤਿਆ ਤੁਹਾਡੇ ਵਾਂਗੂ। 4 ਲੱਖ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਉਹ। ਤੇ ਹੁਣ ਕਹਿੰਦੇ ਮੈਂਬਰਸ਼ਿਪ ਰੱਦ ਹੋ ਜੂ, ਐਂ ਹੋ ਜੂ, ਫਲਾਨਾ ਹੋ ਜੂ। ਕਿੰਨੇ ਦਿਨ ਦੇ ਲੱਗੇ ਹੋ ਪਿੱਠ ਸਿਆਪਾ ਕਰਨ। ਰੱਦ ਕਰ ਦਿਓ ਫਿਰ, ਇੱਕ ਪਾਸਾ ਕਰ ਲਓ, ਰੱਦ ਕਰਕੇ ਦੇਖ ਲਓ, ਦੁਬਾਰੇ ਚੋਣਾਂ ਕਰਾ ਕੇ ਦੇਖ ਲਓ। ਤੇ ਤੁਹਾਡੇ ਜਿਹੜੇ 90 92 ਪਹਿਲਾਂ ਜਿੱਤੇ, ਉਹਨਾਂ ਨੇ ਕਿਹੜਾ ਪਹਾੜ ਢਾਹ ਤੇ? ਜਾਂ ਸੈਂਟਰ ਦੇ ਜਿਹੜੇ ਵਜ਼ੀਰ ਮੰਤਰੀ ਬਣੇ ਬੈਠੇ ਆ, ਉਹਨਾਂ ਨੇ ਕਿਹੜਾ ਦੇਸ਼ ਨੂੰ ਪਹਿਲੇ ਨੰਬਰ ਤੇ ਲਿਆ ਦਿੱਤਾ ਵੀ ਭਾਈ ਜਿੱਤ ਕੇ ਬੜਾ ਵੱਡਾ ਉਹਨਾਂ ਨੇ ਮਾਰਕਾ ਮਾਰ ਦਿੱਤਾ। ਠੀਕ ਆ ਕਿ ਉਹਨਾਂ ਦੀ ਪੈਨਸ਼ਨਾਂ ਲੱਗ ਗਈਆਂ, ਇਹ ਘੁੱਗੂ ਬਣੇ ਬੈਠੇ ਆ ਤੇ ਪਹਿਲਾਂ ਹੀ ਬਣੇ ਤੇ ਹੁਣ ਵੀ ਬਣੇ ਰਹਿਣਗੇ। ਉਹਨਾਂ ਨੇ ਕਿਹੜਾ ਮਾਰਕਾ ਮਾਰ ਦਿੱਤਾ? ਹੁਣ ਭਾਈ ਅੰਮ੍ਰਿਤਪਾਲ ਸਿੰਘ ਤੋਂ ਇੱਕ ਬੰਦੇ ਤੋਂ ਡਰ ਲੱਗੀ ਜਾਂਦਾ। ਕੇਂਦਰ ਸਰਕਾਰ ਵੀ ਕੰਬ ਉੱਠਿਆ ਤੇ ਪੰਜਾਬ ਸਰਕਾਰ ਵੀ ਕੰਬ ਉੱਠੀ ਆ ਇੱਕ ਬੰਦੇ ਤੋਂ। ਤੁਸੀਂ ਅਗਲੇ ਨੂੰ ਭਾਸ਼ਣ ਦੇਣ ਦਾ ਮੌਕਾ ਤਾਂ ਦਿਓ, ਜਿੱਤਿਆ ਹੋਇਆ ਐਮਪੀ ਆ ਉਹ। ਪਤਾ ਲੱਗੂਗਾ ਕਿ ਕੀ ਫਿਰ ਬੋਲਦਾ ਬੰਦਾ, ਫਿਰ ਪਤਾ ਲੱਗਦਾ ਕਿ ਕਿਹਦੇ ਵਿੱਚ ਕਿੰਨਾ ਦਮ ਆ ਬੋਲਣ ਦਾ। ਫਿਰ ਪਤਾ ਲੱਗਦਾ ਕਿ ਆਹ ਬੰਦੇ ਦੇ ਵਿੱਚ ਇੰਨਾ ਦਮ ਸੀ ਬੋਲਣ ਦਾ। ਪਤਾ ਕਿ ਇਹਨਾਂ ਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਆਵਾਜ਼ ਇਕੱਲੇ ਭਾਰਤ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਗੂੰਜੂਗੀ। ਇਸ ਕਰਕੇ ਇਹਨਾਂ ਨੂੰ ਡਰ ਆ, ਹੋਰ ਕੋਈ ਡਰ ਨਹੀਂ ਇਹਨਾਂ ਨੂੰ। ਹੋਰ ਅੰਮ੍ਰਿਤਪਾਲ ਉੱਥੇ ਤੋਪ ਥੋੜ੍ਹੀ ਬੀੜੀ ਬੈਠਾ ਗਾ, ਨਾਲ ਥੋੜ੍ਹੀ ਲਈ ਬੈਠਾ ਗਾ ਤੋਪ। ਹੱਥਕੜੀਆਂ ਲੈ ਕੇ ਜਾਣਗੇ ਉਹਨੂੰ ਉੱਥੋਂ। ਉਹਦਾ ਜਿਹੜਾ ਨਿਕਲਿਆ ਹੋਇਆ ਬੋਲ ਮੂੰਹ ਦੇ ਵਿੱਚੋਂ, ਜਿਹੜਾ ਬਾਹਰ ਆ ਕੇ ਇੱਕ ਆਪਾਂ ਕਹਿ ਦਈਏ ਇੱਕ ਮਲਬਾ ਆਪਾਂ ਕਹਿ ਲਈਏ ਜਾਂ ਇੱਕ ਜਲਵਾ ਕਹਿ ਲਈਏ ਜਾਂ ਜੋ ਵੀ ਤੁਸੀਂ ਇਹਨੂੰ ਆਧਾਰ ਨੂੰ ਕਹਿੰਦੇ ਹੋ, ਉਹਨਾਂ ਦੀ ਬੋਲ ਨੂੰ, ਜਿਹੜਾ ਗੁਬਾਰੇ ਵਾਂਗੂ ਬਾਹਰ ਆ ਕੇ ਫਟੇਗਾ, ਫੁੱਲੇਗਾ ਤੇ ਜਿਹੜਾ ਤਹਿਸ ਨਹਿਸ ਕਰੇਗਾ ਬੋਲ ਆਵਾਜ਼, ਉਹ ਤੋਂ ਡਰ ਲੱਗਦਾ ਇਹਨਾਂ ਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਬੋਲੀ ਹੋਈ ਗੱਲ ਆ ਕਿ ਸਿੱਖਾਂ ਦੇ ਅੰਦਰ ਇਹੋ ਜਿਹੀ ਕਿਤੇ ਘਰ ਨਾ ਕਰ ਜਾਵੇ, ਕਿਤੇ ਜਿਹੜੀ ਗੱਲ ਬੋਲੂ ਭਾਈ ਅੰਮ੍ਰਿਤਪਾਲ ਸਿੰਘ, ਕਿਤੇ ਇਹੋ ਜਿਹਾ ਮੁੱਦਾ ਨਾ ਰੱਖ ਦੇਵੇ, ਇਹੋ ਜਿਹਾ ਮੁੱਦਾ ਨਾ ਛੇੜ ਦੇਵੇ ਜਿਹੜਾ ਕਿ ਤਰੇਲੀਆਂ ਲਿਆ ਦੇ, ਕਿ ਜਿੱਥੇ ਹਿੰਦੂ ਵੀ ਸੋਚਣ ਕਿ ਭਾਈ ਬਿਲਕੁਲ ਠੀਕ ਗੱਲ ਕਹੀ ਆ, ਸਿੱਖ ਵੀ ਸੋਚਣ ਤੇ ਜਿਹੜੇ ਮੁਸਲਮਾਨ ਸਾਡੇ ਵੀਰ ਉਹ ਵੀ ਸੋਚਣ ਤੇ ਸਾਰੇ ਧਰਮਾਂ ਕੌਮਾਂ ਦੇ ਲੋਕ ਸੋਚਣ ਕਿ ਭਾਈ ਬੰਦੇ ਦੀ ਗੱਲ ਦੇ ਵਿੱਚ ਦਮ ਆ, ਠੀਕ ਆ। ਆਹ ਗੱਲ ਤੋਂ ਡਰ ਆ ਇਹਨਾਂ ਨੂੰ, ਹੋਰ ਕੋਈ ਗੱਲ ਤੋਂ ਡਰ ਨਹੀਂ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।